ਇਹ ਤਾਂ ਨਜ਼ਾਰਾ ਦੇਖਣਾ ਸੀ ਯਾਰ ਆਪਾਂ ਐਵੇਂ।
ਹੋਰ। ਉਹ ਜਿੱਥੇ ਅੱਗੇ ਬਾਉਲੀ ਸਾਹਿਬ ਬਣਿਆ ਹੈ ਨਾ ਜੀ, ਉਹ ਦੇਖੋ, ਉੱਥੇ ਤੱਕ ਲੈ ਕੇ ਆਏ ਨੇ। ਉਹ ਸਾਹਮਣੇ, ਉਹ ਇੱਥੇ ਬਣਿਆ ਹੋਇਆ, ਉੱਥੇ ਤੱਕ ਲਿਆਏ ਦੇ ਉਹ। ਉਰੇ ਜਿੰਦਾ ਲਾ ਰੱਖਿਆ ਨਾ।
ਜੰਦਰਾ ਲਾ ਰੱਖਿਆ ਪਤੰਦਰਾਂ ਨੇ ਵੀ ਦੇਖ ਲੈਣ, ਦੇਖਣ ਨੂੰ ਵੀ ਦੇਖਣ ਤੋਂ ਉਹ ਦਰਸ਼ਨ ਕਰਦਾ ਵੀ। ਇੱਧਰ ਨੂੰ ਹੋ ਕੇ ਲੰਘ ਸਕਦਾ ਬੰਦਾ, ਪਤਾ ਨਹੀਂ ਦੇਖਣ ਦਾ।
ਉਹ ਹੀ ਬਣਿਆ ਉੱਥੇ ਥੋੜਾ ਜਿਹਾ ਕੋਈ।
ਉਹ ਲੋਕ ਕਰਦੇ ਨੇ ਜਨਾਬ ਜਾ ਕੇ।